ਕਪਲ ਜੀ ਨੇ ਕੀਤੀ ਕਿ ਸੰਤ ਸੀਚੇਵਾਲ, ਸੰਤ ਦਾ ਹੁਣ ਕਹਿਣਾ ਛੱਡ ਦਿਓ, ਮੂਹਰੇ ਸਰਕਾਰੀ ਲਾ ਦਿਓ, ਸਰਕਾਰੀ ਸੀਚੇਵਾਲ ਹੈ ਜੀ। ਹੁਣ ਉਹ ਮੁੱਦੇ ਨੂੰ ਹੋਰ ਹੀ ਪਾਸੇ ਲਈ ਜਾ ਰਹੇ ਆ। ਅਸੀਂ ਕਹਿੰਦੇ ਆ ਜਿਹੜੀਆਂ ਵੀ ਉੱਥੇ ਡਾਈਂਗ ਇੰਡਸਟਰੀਆਂ ਲੱਗੀਆਂ ਨੇ ਲੱਗੀਆਂ ਨੇ ਉੱਥੇ ਇਲੈਕਟ੍ਰੋਪਲੇਟਿੰਗ ਦੀਆਂ ਕੋਈ ਇੰਡਸਟਰੀਆਂ ਲੱਗੀਆਂ ਨੇ, ਉਹ ਕੈਮੀਕਲ ਪਾ ਰਹੀਆਂ ਪਾਣੀ 'ਚ। ਅਸੀਂ ਜੈਸਲਮੇਰ ਤੋਂ ਲੈ ਕੇ ਗੰਗਾ ਨਗਰ, ਬੀਕਾਨੇਰ ਤੋਂ ਲੈ ਕੇ ਦੱਖਣੀ ਮਾਲਵਾ ਦੇ ਕੱਲੇ ਕੱਲੇ ਪਿੰਡਾਂ 'ਚ ਗਏ ਆ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਤੇ ਕੈਂਸਰ ਹੋ ਚੁੱਕਿਆ। ਸਾਲ ਸਾਲ ਦੇ ਜਵਾਕ ਮੂੰਹ ਦੇ ਕੈਂਸਰ ਨਾਲ, ਹੱਡੀਆਂ ਦੇ ਰੋਗ ਨਾਲ ਵੀਲ ਚੇਅਰਾਂ ਤੇ ਪਏ ਆ, ਮਰ ਰਹੇ ਆ। ਕੁੱਖਾਂ 'ਚ ਲੋਕਾਂ ਦੇ ਬੱਚੇ ਮਰ ਰਹੇ ਆ ਉਹ ਕੈਮੀਕਲ ਦੇ ਨਾਲ। ਸੀਚੇਵਾਲ ਸਾਹਿਬ ਨੇ ਖੂਹ ਜਿਹਾ ਪੱਟ ਲਿਆ ਜੀ ਉੱਥੇ ਆ ਕੇ ਕਿ ਅਸੀਂ ਜੀ ਇੱਥੇ ਜਿਹੜਾ ਸੀਵਰੇਜ ਦਾ ਪਾਣੀ ਆਊਗਾ ਸਾਫ਼ ਕਰਾਂਗੇ ਜੀ। ਸੀਚੇਵਾਲ ਸਾਹਿਬ, ਤੁਸੀਂ ਬੇਈ ਨਦੀ ਵੀ ਸਾਫ਼ ਕੀਤੀ ਸੀ, ਕਿੰਨੀ ਕੁ ਸਾਫ਼ ਹੈ? ਪੀਓ ਨਾ ਪਾਣੀ ਜਾ ਕੇ ਉੱਥੋਂ। ਇੱਕ ਵਾਰੀ ਭਗਵੰਤ ਮਾਨ ਨੂੰ ਵੀ ਪਿਆਇਆ ਸੀਗਾ ਪਾਣੀ ਉੱਥੋਂ, ਉਹ ਦੂਜੇ ਦਿਨ ਬਿਮਾਰ ਹੋ ਗਏ ਸੀਗੇ। ਸੋ ਇਹ ਡਰਾਮੇ ਕਰਨੇ ਛੱਡੋ। ਅਸੀਂ ਕਹਿੰਦੇ ਆ ਕੋਈ ਡੈਰੀ ਦਾ ਉੱਥੇ ਗੋਹਾ ਮੂਤ ਨਹੀਂ ਪੈਣਾ ਚਾਹੀਦਾ ਪਾਣੀ 'ਚ, ਕੋਈ ਸ਼ਹਿਰ ਦਾ ਸੀਵਰੇਜ ਨਹੀਂ ਪੈਣਾ ਚਾਹੀਦਾ, ਹਸਪਤਾਲਾਂ ਦੀ ਗੰਦਗੀ ਨਹੀਂ ਪੈਣੀ ਚਾਹੀਦੀ। ਤੇ ਤੁਸੀਂ ਫੈਕਟਰੀਆਂ ਵਾਲਿਆਂ ਨੂੰ ਬਚਾਉਣ ਦੀ ਖਾਤਰ ਉਧਰਲੇ ਪਾਸੇ ਧਿਆਨ ਲੋਕਾਂ ਦਾ ਮੋੜ ਰਹੇ ਹੋ। ਦੇਖੋ ਜੀ, ਡੈਰੀਆਂ ਦਾ ਗੋਹਾ ਪੈਂਦਾ, ਪਸ਼ੂਆਂ ਦਾ ਪਿਸ਼ਾਬ ਪੈਂਦਾ ਜੀ, ਗੋਹਾ ਪੈਂਦਾ ਪੈਂਦਾ ਅਸੀਂ ਮੰਨਦੇ ਹਾਂ, ਉਹ ਵੀ ਪੈਣਾ ਬੰਦ ਕਰੋ। ਸ਼ਹਿਰ ਦਾ ਸੀਵਰੇਜ ਵੀ ਬੰਦ ਕਰੋ। ਕੈਮੀਕਲ ਪਾਣੀ ਚੋਂ ਕਿਵੇਂ ਕੱਢੋਗੇ?
ਆਰਡਰ ਹੋ ਚੁੱਕੇ ਉੱਥੇ।
ਆਰਡਰ ਐਨਜੀਟੀ ਦੇ ਆਰਡਰ, ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ, ਨੈਸ਼ਨਲ ਪੋਲਿਊਸ਼ਨ ਬੋਰਡ ਦੇ ਹੋ ਚੁੱਕੇ ਨੇ, ਕੋਈ ਕਾਰਵਾਈ ਨਹੀਂ ਆਰਡਰਾਂ ਤੇ। ਸਾਡੇ ਨਾਲ ਤਿੰਨ ਤਰੀਕ ਨੂੰ ਖੜ ਕੇ ਆਈਏਐਸ ਅਧਿਕਾਰੀ, ਸਰਕਾਰ ਦਾ ਨੁਮਾਇੰਦਾ ਇਹ ਕਹਿ ਕੇ ਜਾਂਦਾ ਹੈ ਕਿ ਹਫ਼ਤੇ 'ਚ ਬੰਦ ਕਰ ਦਿਆਂਗੇ। ਅੱਜ ਕਿੰਨਾ ਚਿਰ ਹੋ ਗਿਆ ਜੀ? ਦੋ ਮਹੀਨੇ ਹੋ ਗਏ, ਸਾਫ਼ ਮੁੱਕਰ ਗਏ। ਜਿਵੇਂ ਬਾਈ ਅਮਿਤੋਜ ਨੇ ਕਿਹਾ ਕਿ ਯਾਰ ਜੇ ਅਸੀਂ ਬੰਨ ਵੀ ਲਾ ਦਈਏ ਤਾਂ ਕੱਲ੍ਹ ਨੂੰ ਖੋਲ੍ਹ ਦੇਣਗੇ। ਨਾਲੇ ਇੱਕ ਬੰਨ ਦੀ ਗੱਲ ਨਹੀਂ, ਇਕੱਲੇ ਸਤਲੁਜ ਦੀ ਗੱਲ ਨਹੀਂ, ਰਾਵੀ ਬਿਆਸ ਦੀ ਗੱਲ ਵੀ ਹੈ। ਰਾਵੀ ਬਿਆਸ 'ਚ ਵੀ ਇਹੀ ਗੰਦ ਪਾਇਆ ਜਾ ਰਿਹਾ। ਅੱਛਾ, ਅੱਗੇ ਚੱਲੋ, ਕਿੰਨੀਆਂ ਪੰਜਾਬ 'ਚ ਫੈਕਟਰੀਆਂ ਜਿਹੜੀਆਂ ਬੋਰ ਕਰਕੇ ਧਰਤੀ ਹੇਠਾਂ ਜ਼ਹਿਰ ਪਾਈਆਂ ਪਾਈ ਜਾ ਰਹੇ ਨੇ। ਪੰਜਾਬ ਸਣੇ ਚਾਰ ਸੌ ਚਾਲੀ ਜ਼ਿਲ੍ਹੇ ਪੂਰੇ ਭਾਰਤ ਦੇ ਜਿਹੜੇ ਪਾਣੀ ਯੂਰੇਨੀਅਮ ਆਇਆ, ਪਰਸੋਂ ਚੌਥੇ ਦੀ ਖਬਰ ਹੈ। ਅਸੀਂ ਬਚਾਂਗੇ ਕਿਵੇਂ? ਅੱਛਾ, ਰਹਿੰਦੀ ਖੂੰਹਦੀ ਦੱਖਣਾ ਪੰਜਾਬ ਦੀ ਪੱਟੀ ਜਾਂਦੇ ਆ। ਮੇਰੇ ਨਾਲ ਗੌਰਵ ਰਾਣਾ ਜੀ ਬੈਠੇ ਆ, ਇਹ ਰੋਪੜ ਤੋਂ ਨੇ, ਆਪਣੇ ਬੈਂਸ ਸਾਹਿਬ ਬੈਠੇ ਆ, ਇਹ ਲੜਾਈ ਲੜ ਰਹੇ ਨੇ ਉੱਥੇ। ਅਸੀਂ ਉਧਰ ਵੀ ਲੜੇ ਆ, ਇੱਧਰ ਲੜ ਰਹੇ ਆ। ਰੋਪੜ ਤੋਂ ਜਿਹੜੀ ਆਪਣੀ ਸਰਹੰਦ ਨਹਿਰ ਹੈ, ਉਹਨੂੰ ਪੱਕੀ ਕਰਨ ਲੱਗ ਗਏ, ਕੰਕਰੀਟ ਪਾ ਕੇ, ਲਿਫਾਫਾ ਪਾ ਕੇ, ਮੋਮੀ ਕਾਗਜ਼ ਸ਼ੀਟ ਪਾ ਕੇ। ਇਹਨਾਂ ਨੇ ਜਾ ਕੇ ਲੜਾਈ ਲੜੀ, ਹੁਣ ਇੱਕ ਵਾਰੀ ਰੁਕਿਆ ਕੰਮ। ਪੰਜਾਬ ਦੀਆਂ ਸਾਰੀਆਂ ਨਹਿਰਾਂ, ਪੰਜਾਬ ਦੇ ਸਾਰੇ ਸੂਏ ਕੱਸੀਆਂ ਪੱਕੇ ਕੀਤੇ ਜਾ ਰਹੇ ਆ ਕੰਕਰੀਟ ਪਾ ਕੇ, ਲਿਫਾਫਾ ਪਾ ਕੇ। ਕੀ ਇਹ ਖਤਰਨਾਕ ਨਹੀਂ? ਇੱਕ ਵੀ ਬੂੰਦ ਪਾਣੀ ਥੱਲੇ ਨਹੀਂ ਜਾਣਾ, ਆਲੇ ਦੁਆਲੇ ਖੜੇ ਦਰਖਤਾਂ ਨੇ ਸੁੱਕ ਜਾਣਾ। ਜਿਹੜਾ ਪਾਣੀ ਜੀਰ ਕੇ, ਸਿਮ ਕੇ, ਰੀਚਾਰਜ ਹੋ ਕੇ ਦੂਰ ਧਰਤੀ ਤੱਕ ਜਾਂਦਾ, ਕਿਲੋਮੀਟਰਾਂ ਤੱਕ, ਉਹ ਖਤਮ ਹੋ ਜਾਣਾ, ਪਾਣੀ ਦਾ ਪੱਧਰ ਥੱਲੇ ਚਲਿਆ ਜਾਣਾ। ਨਵਾਂ ਹੀ ਕੰਮ ਵਿੱਢ ਲਿਆ, ਕਹਿੰਦੇ ਟੇਲ ਤੇ ਪਾਣੀ ਪਹੁੰਚਾਉਣਾ, ਟੇਲਾਂ ਤੇ ਪਾਣੀ ਐ ਜਾਊ। ਪਾਣੀ ਪਿੱਛੇ ਘਟਿਆ ਪਿਆ, ਪਾਣੀ ਦਾ ਖੋਹ ਕੇ ਦੇਤਾ ਦੂਜੇ ਸੂਬਿਆਂ ਨੂੰ ਪੰਜਾਬ ਦਾ।
ਤੇ ਥੱਲੇ ਸਾਨੂੰ ਲਾਦਾ ਵੀ ਆਹ ਚੱਕੋ, ਤੁਹਾਡੀਆਂ ਮੋਟਰਾਂ ਦੇ ਬਿੱਲ ਮਾਫ ਹੈ, ਤੁਸੀਂ ਮੁਕਾਓ ਥੱਲੋਂ ਪਾਣੀ। ਅਸੀਂ ਥੱਲੋਂ ਕੱਢਣਾ ਸ਼ੁਰੂ ਕਰਤਾ। ਸਾਡੇ ਕੋਲ ਡੈਡਲਾਈਨ ਆ ਪੰਜਾਬ ਕੋਲੇ ਦੋ ਹਜ਼ਾਰ ਉਨਤਾਲੀ ਦੀ, ਕਿ ਦੋ ਹਜ਼ਾਰ ਉਨਤਾਲੀ ਤੱਕ ਜਾਂਦਿਆਂ ਜਾਂਦਿਆਂ ਪੰਜਾਬ ਨੇ ਬੰਜਰ ਬਣ ਜਾਣਾ। ਕੌਣ ਸੋਚ ਰਿਹਾ ਇਹ ਗੱਲਾਂ? ਕੀ ਪਾਣੀ ਇਕੱਲੇ ਸਿੱਖਾਂ ਨੇ ਪੀਣਾ? ਹਿੰਦੂ ਨਹੀਂ ਪੀਂਦਾ, ਮੁਸਲਮਾਨ ਨਹੀਂ ਪੀਂਦਾ ਪੰਜਾਬ ਦਾ ਪਾਣੀ? ਸਭ ਦਾ ਸਾਂਝਾ ਮਸਲਾ ਹੈ। ਆ ਹਿੰਦੂ ਭਰਾ ਨੇ ਗੌਰਵ ਰਾਣਾ ਜੀ, ਇਹ ਲੜਾਈ ਲੜ ਰਹੇ ਨੇ। ਆ ਸਾਡੇ ਨਾਲ ਆ ਵੀ ਜੈਂਟਲਮੈਨ ਆ ਅਰੋੜਾ ਜੀ, ਹਿੰਦੂ ਨੇ, ਇਹ ਲੜਾਈ ਲੜ ਰਹੇ ਨੇ। ਧੰਨਵਾਦ ਆ। ਇਹ ਪਹਿਲੀ ਵਾਰ ਹੋਇਆ ਹੋਣਾ ਸਾਨੂੰ ਕਹਿੰਦਾ ਜੀ ਇਹ ਫਲਾਨੇ ਆ ਜੀ, ਇਹ ਢਿਮਕੇ ਆ ਜੀ।